ਹੀਰੋ ਦਾ ਸਪਲੈਂਡਰ ਪਲੱਸ GST ਘਟਣ ਦੇ ਨਾਲ 8000 ਤੱਕ ਸਸਤਾ ਮਿਲੂਗਾ ਤੇ ਨਾਲ ਹੀ ਤੇਲ ਦੀ ਟੈਂਕੀ ਫੁੱਲ ਮਿਲੇਗੀ, ਗਿਫਟ ਨਾਲ ਫ੍ਰੀ ਮਿਲੂਗਾ, ਹੈਲਮਟ ਨਾਲ ਫ੍ਰੀ ਮਿਲੂਗਾ।
ਸਨੀ, ਸਰਕਾਰ ਨੇ GST ਘਟਾਤੀ ਆ, ਨੌਜਵਾਨਾਂ ਦਾ ਜਿਹੜਾ ਘੋੜਾ ਆ, ਇਹ ਕਿੰਨਾ ਸਸਤਾ ਹੋ ਗਿਆ?
ਹੀਰੋ ਦਾ ਸਪਲੈਂਡਰ ਪਲੱਸ GST ਘਟਣ ਦੇ ਨਾਲ 8000 ਤੱਕ ਸਸਤਾ ਮਿਲੂਗਾ ਤੇ ਨਾਲ ਹੀ ਤੇਲ ਦੀ ਟੈਂਕੀ ਫੁੱਲ ਮਿਲੇਗੀ, ਗਿਫਟ ਨਾਲ ਫ੍ਰੀ ਮਿਲੂਗਾ, ਹੈਲਮਟ ਨਾਲ ਫ੍ਰੀ ਮਿਲੂਗਾ। ਲੋਨ ਤਾਂ ਅਸੀਂ 0% ਵਿਆਜ ਤੇ ਵੀ ਕਰਾ ਦੇਵਾਂਗੇ ਇਹਦਾ।
ਜ਼ੀਰੋ ਤੇ?
ਜ਼ੀਰੋ ਤੇ ਲੋਨ ਕਰਾ ਦੇਵਾਂਗੇ।
ਅੱਛਾ, ਜੇ ਇਹਦਾ ਲੈਣਾ ਹੋਵੇ, ਆ ਜਿਹੜੀ ਸਕੂਟੀ ਖੜੀ ਆ, ਇਹ ਤੇ ਕਿੰਨਾ ਗਿਆ?
ਇਹਦੇ ਤੇ ਤੁਹਾਨੂੰ 8 ਤੋਂ 9000 ਤੱਕ ਦਾ ਫਾਇਦਾ ਹੋ ਜਾਏਗਾ।
ਜੋ ਕਾਸਟ ਆ, ਉਹਦੇ ਨਾਲੋਂ 8-9000 ਰੁਪਈਆ ਸਸਤੀ।
ਬਿਲਕੁਲ ਜੀ, ਸਸਤੀ ਮਿਲੇਗੀ ਤੇ ਗਿਫਟ ਬਿਲਕੁਲ ਫ੍ਰੀ ਮਿਲੇਗਾ, ਪੈਟਰੋਲ ਟੈਂਕ ਫ੍ਰੀ ਮਿਲੇਗਾ ਨਾਲ ਤੇ ਹੈਲਮਟ ਵੀ ਬਿਲਕੁਲ ਫ੍ਰੀ ਦੇਵਾਂਗੇ ਜੀ। ਇਹ ਸਭ ਤੋਂ ਮਨਪਸੰਦ ਬਾਈਕ ਆ ਸਪਲੈਂਡਰ, ਇਹਦੇ ਤੇ ਵੀ 8000 ਤੱਕ ਦਾ ਫਾਇਦਾ ਹੋ ਜਾਣਾ ਤੇ ਨਾਲ ਤੇਲ ਦੀ ਟੈਂਕੀ ਭਰ ਕੇ ਦੇਵਾਂਗੇ, ਹੈਲਮਟ ਨਾਲ ਫ੍ਰੀ ਮਿਲੂਗਾ ਤੇ ਜੇ ਗੱਲ ਕਰੀਏ ਲੋਨ ਕਰਾਉਣ ਦੀ ਤੇ 0% ਇੰਟਰਸਟ ਤੇ ਲੋਨ ਵੀ ਕਰਾ ਦੇਵਾਂਗੇ।
ਅੱਛਾ, ਲੋਨ ਵੀ?
ਲੋਨ ਵੀ ਜ਼ੀਰੋ ਇੰਟਰਸਟ ਤੇ ਕਰਾ ਦੇਵਾਂਗੇ।